ਗਲਤ ਨੂੰ ਗਲਤ ਕਹਿੰਦੇ ਸੀ, ਕਹਿੰਦੇ ਰਹਿਣਾ ਤੇ ਕਹਿੰਦੇ ਰਵਾਂਗੇ, ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੈ। ਇੱਕ F I R ਦਰਜ ਕੀਤੀ ਗਈ ਹੈ ਚਾਰ ਬੰਦਿਆਂ ਤੇ, ਜਿਹਦੇ 'ਚ ਇੱਕ ਮੇਰਾ ਨਾਮ ਹੈ, ਪ੍ਰਵੀਨ ਡੰਗ ਜੀ ਦਾ, ਭਾਨੂ ਦਾ, ਚੰਦਰਕਾਂਤ ਚੱਡਾ ਦਾ। ਕਿਉਂਕਿ ਦੇਖੋ, ਕਲੈਰੀਫਿਕੇਸ਼ਨ ਦਾ ਕੋਈ ਮਤਲਬ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਿੱਤਾ, ਕੋਰਟ ਦਾ ਕੰਮ ਸ਼ੁਰੂ ਹੈ, ਕੋਰਟ ਆਪਣਾ ਕੰਮ ਕਰੇਗੀ। ਰੋਹਿਤ ਸਾਹਨੀ ਦੋ ਫਿਰਕਿਆਂ ਦੇ ਵਿੱਚ ਲੜਾਈਆਂ ਪਾਉਣ ਦਾ ਕੰਮ ਕਰਦਾ ਹੈ। ਵੀ ਰੋਹਿਤ ਸਾਹਨੀ ਨੇ ਜਿਹੜੇ ਜਿਹੜੀ ਮੇਰੇ ਤੇ F I R ਕੱਟੀ ਗਈ, ਉਹ ਇਹ ਕੱਟੀ ਗਈ ਵੀ ਰੋਹਿਤ ਸਾਹਨੀ ਦੋ ਫਿਰਕਿਆਂ ਦੇ ਵਿੱਚ ਲੜਾਈਆਂ ਪਾਉਂਦਾ ਹੈ। ਦੋਸਤੋ, ਮੇਰਾ ਫੇਸਬੁੱਕ ਪੇਜ, ਮੇਰਾ Facebook I D as it is ਪਈ ਹੈ। ਮੈਂ ਸਵੇਰ ਦੀ ਕੋਈ ਨਾ ਚੀਜ਼ ਡਿਲੀਟ ਕੀਤੀ, ਨਾ ਮੈਂ ਕਰਨੀ ਹੈ, ਨਾ ਉਹਦੇ 'ਚ ਇੱਦਾਂ ਦਾ ਕੁਝ ਹੈਗਾ। ਔਰ ਕੋਈ ਵੀ ਮੈਂ ਚੀਜ਼ ਪਾਨਾ, ਮੈਨੂੰ ਇੰਨਾ ਪਤਾ ਵੀ ਮੇਰੇ ਭੈਣ ਭਰਾ ਮੈਨੂੰ ਬਹੁਤ ਵਧੀਆ ਉਹਦੇ ਤੇ ਮਤਲਬ ਗਾਈਡ ਵੀ ਕਰਦੇ ਆ ਔਰ ਉਹਨੂੰ ਪਸੰਦ ਵੀ ਕਰਦੇ ਆ। ਜਾਂ ਕਿਸੇ ਬੰਦੇ ਦਾ ਵੀ ਵਿਰੋਧ ਕੀਤਾ ਤਾਂ ਉਹ ਵਿਰੋਧ ਸਹੀ ਵਿਰੋਧ ਹੈ। ਮੇਰੀ ਕੋਈ ਦੁਕਾਨਦਾਰੀ ਨਹੀਂ ਹੈ, ਮੈਂ ਅੱਗੇ ਵੀ ਕਹਿਣਾ, ਇਹ ਮੇਰਾ ਪੈਸ਼ਨ ਹੈ, ਮੈਂ ਧਰਮ ਦੇ ਪ੍ਰਤੀ ਮੇਰਾ ਸਮਰਪਣ ਹੈ। ਰਿਕੁਐਸਟ ਕਰ ਰਿਹਾ ਵੀ ਮੇਰੇ ਨਾਲ ਕਿਸੇ ਫਾਈਨੈਂਸ਼ੀਅਲੀ ਤੌਰ ਤੇ, ਫਿਜ਼ੀਕਲੀ ਤੌਰ ਤੇ ਆ ਕੇ ਖੜੋ, ਲੇਕਿਨ ਜਿਹੜੀ ਮੋਰਲ ਸਪੋਰਟ ਹੈ ਉਹ ਘੱਟੋ ਘੱਟ ਨਾ ਗਿਰਨ ਦਿਓ। ਉਹ ਤੁਸੀਂ ਫੇਸਬੁੱਕ ਤੇ ਆਪਣੀ ਮੋਰਲ ਸਪੋਰਟ ਦਿਖਾਓ। ਮੇਰੀ ਕੋਈ ਗਲਤੀ ਹੋਏਗੀ ਤਾਂ ਮੈਂ ਕਦੀ ਵੀ ਕਿਸੇ ਨੂੰ ਰਿਕੁਐਸਟ ਨਹੀਂ ਕਰੂੰਗਾ ਮੇਰੇ ਨਾਲ ਖੜੋ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜੇ ਮੈਂ ਗਲਤੀ ਕੀਤੀ ਹੈ ਕੋਈ, ਉਹਦੀ ਸਜ਼ਾ ਮੈਂ ਭੁਗਤਣ ਨੂੰ ਤਿਆਰ ਆ, ਲੇਕਿਨ ਜਿਹੜੀ ਗਲਤੀ ਨਹੀਂ ਕੀਤੀ। ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ। ਦੋਸਤੋ, ਮੈਂ ਤੁਹਾਡਾ ਆਪਣਾ ਰੋਹਿਤ ਸਾਹਨੀ। ਦੋਸਤੋ, ਜਦ ਤੱਕ ਮੇਰੀ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਹੈ, ਮੈਨੂੰ ਲੱਗਦਾ ਕਿ ਕਿ ਕਿਉਂਕਿ ਸਵੇਰ ਦਾ ਹੀ ਮੈਂ ਫੋਨ ਸੁਣ ਰਿਹਾ ਸੀ ਤੇ ਤਦ ਤੱਕ ਸਾਰਿਆਂ ਨੂੰ ਆਲਮੋਸਟ ਪਤਾ ਲੱਗ ਚੁੱਕਿਆ ਵੀ ਅੱਜ Ludhiana ਪ੍ਰਸ਼ਾਸਨ ਵੱਲੋਂ ਇੱਕ F I R ਦਰਜ ਕੀਤੀ ਗਈ ਹੈ ਚਾਰ ਬੰਦਿਆਂ ਤੇ, ਜਿਹਦੇ 'ਚ ਇੱਕ ਮੇਰਾ ਨਾਮ ਹੈ, ਪ੍ਰਵੀਨ ਡੰਗ ਜੀ ਦਾ, ਭਾਨੂ ਦਾ, ਚੰਦਰਕਾਂਤ ਚੱਡਾ ਦਾ। ਦੋਸਤੋ, ਇਸ ਵੀਡੀਓ ਰਾਹੀਂ ਮੈਂ ਦੋ ਗੱਲਾਂ ਕਰਨ ਆਇਆ, ਮੈਂ ਕੋਈ ਕਲੈਰੀਫਿਕੇਸ਼ਨ ਨਹੀਂ ਦੇਣੀ, ਕਿਉਂਕਿ ਦੇਖੋ, ਕਲੈਰੀਫਿਕੇਸ਼ਨ ਦਾ ਕੋਈ ਮਤਲਬ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਨੇ ਪਰਚਾ ਦਿੱਤਾ, ਕੋਰਟ ਦਾ ਕੰਮ ਸ਼ੁਰੂ ਹੈ, ਕੋਰਟ ਆਪਣਾ ਕੰਮ ਕਰੇਗੀ, ਕੋਰਟ ਦੇ ਵਿੱਚ ਜਿਹੜੀ ਕਲੈਰੀਫਿਕੇਸ਼ਨ ਅਸੀਂ ਦੇਵਾਂਗੇ। ਪਰ ਮੇਰਾ ਇੱਕ ਸਵਾਲ, ਸਿਰਫ ਇੱਕੋ ਹੀ ਗੱਲ ਮੈਂ ਜਿਹੜੀ ਕਰਨ ਆਇਆ ਵੀ ਜਿਹੜਾ ਜਿਹੜਾ ਇਲਜ਼ਾਮ ਮੇਰੇ ਤੇ ਲੱਗਿਆ, ਜਿਹੜੀ F I R ਦੀ ਧਾਰਾ ਮੇਰੇ ਤੇ ਲੱਗੀ, ਉਹ ਧਾਰਾ ਦੇ ਮੁਤਾਬਿਕ ਵੀ ਰੋਹਿਤ ਸਾਹਨੀ ਦੋ ਫਿਰਕਿਆਂ ਦੇ ਵਿੱਚ ਲੜਾਈਆਂ ਪਾਉਣ ਦਾ ਕੰਮ ਕਰਦਾ ਹੈ। ਵੀ ਰੋਹਿਤ ਸਾਹਨੀ ਨੇ ਜਿਹੜੇ ਜਿਹੜੀ ਮੇਰੇ ਤੇ F I R ਕੱਟੀ ਗਈ, ਉਹ ਇਹ ਕੱਟੀ ਗਈ ਵੀ ਰੋਹਿਤ ਸਾਹਨੀ ਦੋ ਫਿਰਕਿਆਂ ਦੇ ਵਿੱਚ ਲੜਾਈਆਂ ਪਾਉਂਦਾ, ਇੱਦਾਂ ਦੀਆਂ ਗੱਲਾਂ ਸ਼ੇਅਰ ਕਰਦਾ ਜਾਂ ਇੱਦਾਂ ਦੀਆਂ ਗੱਲਾਂ ਫੇਸਬੁੱਕ ਤੇ ਪਾਉਂਦਾ ਹੈ। ਦੋਸਤੋ, ਮੇਰਾ ਫੇਸਬੁੱਕ ਪੇਜ, ਮੇਰਾ Facebook I D as it is ਪਈ ਹੈ। ਮੈਂ ਸਵੇਰ ਦੀ ਕੋਈ ਨਾ ਚੀਜ਼ ਡਿਲੀਟ ਕੀਤੀ, ਨਾ ਮੈਂ ਕਰਨੀ ਹੈ, ਨਾ ਉਹਦੇ 'ਚ ਇੱਦਾਂ ਦਾ ਕੁਝ ਹੈਗਾ ਵੀ ਮੈਂ ਉਹਦੇ ਡਿਲੀਟ ਕਰਾਂ। ਪੰਜ ਹਜ਼ਾਰ ਮੇਰੇ ਦੋਸਤ ਨੇ, ਨੌ ਹਜ਼ਾਰ ਤੋਂ ਵੱਧ ਮੇਰੇ ਫਾਲੋਅਰ ਨੇ, ਇੰਸਟਾਗ੍ਰਾਮ ਤੇ ਦੋ ਚਾਰ ਹਜ਼ਾਰ ਫਾਲੋਅਰ ਨੇ, ਪੇਜ ਹੈ ਮੇਰਾ, ਪੇਜ ਤੇ ਦੋ ਚਾਰ ਹਜ਼ਾਰ ਫਾਲੋਅਰ ਨੇ। ਔਰ ਕੋਈ ਵੀ ਮੈਂ ਚੀਜ਼ ਪਾਨਾ, ਮੈਨੂੰ ਇੰਨਾ ਪਤਾ ਵੀ ਮੇਰੇ ਭੈਣ ਭਰਾ ਮੈਨੂੰ ਬਹੁਤ ਵਧੀਆ ਉਹਦੇ ਤੇ ਮਤਲਬ ਗਾਈਡ ਵੀ ਕਰਦੇ ਆ ਔਰ ਉਹਨੂੰ ਪਸੰਦ ਵੀ ਕਰਦੇ ਆ।
ਲੇਕਿਨ ਆ ਜਿਹੜੀ F I R ਮੇਰੇ ਤੇ ਹੋਈ ਹੈ, ਮੈਂ ਸਿਰਫ ਇੱਕ ਗੱਲ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਮੇਰੀ ਕੋਈ ਗਲਤੀ ਤਾਂ ਦੱਸ ਦਿਓ ਵੀ ਮੈਂ ਕਿਹੜੀ ਐਸੀ ਚੀਜ਼ ਪਾਈ ਹੈ। ਮੈਂ ਆਪਣੇ ਆਪ ਨੂੰ ਫਿਲਟਰ ਕਰਨਾ ਚਾਹੁੰਦਾ। ਜੇ ਮੇਰੇ 'ਚ ਇਹ ਗਲਤੀ ਹੋਈ ਹੈ ਤਾਂ ਮੈਂ ਉਸ ਚੀਜ਼ ਨੂੰ ਫਿਲਟਰ ਕਰਨਾ ਚਾਹੁੰਦਾ। ਮੈਂ ਉਹ ਗਲਤੀ ਸਾਰਵਜਨਿਕ ਤੌਰ ਤੇ ਮੰਨਣਾ ਚਾਹੁੰਦਾ ਵੀ ਨਹੀਂ ਯਾਰ, ਮੈਂ ਗਲਤੀ ਕੀਤੀ ਹੈ। ਮੇਰੀ ਜਿਹੜੀ ਗਲਤੀ ਹੈ, ਉਹ ਗਲਤੀ ਤਾਂ ਦੱਸੋ ਮੈਨੂੰ ਵੀ ਰੋਹਿਤ ਸਾਹਨੀ ਵੀ ਤੂੰ ਇਹ ਗਲਤੀ ਕੀਤੀ, ਤੈਨੂੰ ਇਹਦੀ ਸਜ਼ਾ ਮਿਲੀ ਹੈ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਲੇਕਿਨ ਮੈਂ ਸਾਰਾ ਕੁਝ ਚੈੱਕ ਕਰ ਲਿਆ, ਮੇਰੇ ਫੇਸਬੁੱਕ ਤੇ ਨਿੱਜੀ ਤੌਰ ਤੇ ਨਾ ਕਦੀ ਮੈਂ ਕਿਸੇ ਧਰਮ ਬਾਰੇ ਕੋਈ ਟਿੱਪਣੀ ਕੀਤੀ ਹੈ। ਹਾਂ, ਜੇ ਅੱਤਵਾਦੀ ਨੂੰ ਅੱਤਵਾਦੀ ਕਹਿਣਾ ਜੁਰਮ ਹੈ, ਫਿਰ ਮੇਰੇ ਤੇ ਰੋਜ਼ F I R ਹੋਇਆ ਕਰੇਗੀ। ਜੇ ਦੇਖੋ ਖਾਲਿਸਤਾਨ ਵਿਰੋਧ ਹਿਮਾਇਤੀਆਂ ਦਾ ਵਿਰੋਧ ਕਰਨਾ ਜੁਰਮ ਹੈ, ਫਿਰ ਵੀ ਮੇਰੇ ਤੇ F I R ਹੋਣੀ ਚਾਹੀਦੀ ਹੈ। ਜੇ ਕਿਸੇ ਮੈਂ ਗਲਤ ਬੰਦੇ ਨੂੰ ਗਲਤ ਬੰਦੇ ਦਾ ਕਰੈਕਟਰ ਖਰਾਬ ਕਰ ਰਿਹਾ, ਉਹਦੇ ਕ੍ਰਾਈਟੇਰੀਆ ਨੂੰ ਖਰਾਬ ਕਰ ਰਿਹਾ, ਫਿਰ ਵੀ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਮੈਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਤਾਂ ਸਾਰਿਆਂ ਨੂੰ ਪਤਾ ਹੈ ਵੀ ਸਰਕਾਰ ਨੇ ਉਹਦੇ ਤੇ ਪਰਚਾ ਕਿਉਂ ਦਿੱਤਾ, ਜੇ ਉਹ ਸਹੀ ਸੀ। It means ਉਹ ਗਲਤੀ ਸੀ ਜੇ ਉਹਦਾ ਮੈਂ ਵਿਰੋਧ ਕੀਤਾ, ਜਾਂ ਕਿਸੇ ਬੰਦੇ ਦਾ ਵੀ ਵਿਰੋਧ ਕੀਤਾ ਤਾਂ ਉਹ ਵਿਰੋਧ ਸਹੀ ਵਿਰੋਧ ਹੈ। ਮੇਰੀ ਕੋਈ ਦੁਕਾਨਦਾਰੀ ਨਹੀਂ ਹੈ, ਮੈਂ ਅੱਗੇ ਵੀ ਕਹਿਣਾ, ਇਹ ਮੇਰਾ ਪੈਸ਼ਨ ਹੈ, ਮੈਂ ਧਰਮ ਦੇ ਪ੍ਰਤੀ ਮੇਰਾ ਸਮਰਪਣ ਹੈ। ਮੈਂ ਬਿਜ਼ਨਸਮੈਨ ਬੰਦਾ, ਮੈਂ ਬਿਜ਼ਨਸ ਕਰਦਾ, ਮੈਂ ਆਪਣਾ ਵਪਾਰ ਕਰਦਾ। ਸੋ ਮੇਰੀ ਬੇਨਤੀ ਹੈ, ਮੈਂ ਜਦੋਂ ਤੱਕ ਤੁਹਾਨੂੰ ਇਹ ਵੀਡੀਓ ਮਿਲਦੀ ਹੈ, ਮੇਰੀ ਫੇਸਬੁੱਕ ਤੇ ਜ਼ਰੂਰ ਜਾਣਾ ਸਾਰੇ ਭੈਣ ਭਰਾ। ਦੇਖੋ, ਮੈਂ ਇੱਕ ਚੀਜ਼ ਮੈਂ ਇੱਕ ਚੀਜ਼ ਦਾ ਸਮਰਥਨ ਕੀ ਮੰਗਦਾ ਵੀ ਤੁਸੀਂ ਫੇਸਬੁੱਕ ਤੇ ਮੇਰੇ ਨਾਲ ਜੁੜੇ ਹੋ, ਜਿਹੜੇ ਜਿਹੜੇ ਨਿੱਜੀ ਤੌਰ ਤੇ ਨਹੀਂ ਜੁੜੇ, ਫੇਸਬੁੱਕ ਤੇ ਤਾਂ ਘੱਟੋ ਘੱਟ ਆਪਣਾ ਸਮਰਥਨ ਦੇ ਸਕਦੇ ਹੋ। ਅੱਜ ਮੇਰੇ ਅੱਜ ਮੇਰੇ ਤੇ ਜੇ ਕੋਈ ਵਿਪਤਾ ਪਈ ਹੈ ਤਾਂ ਨਿਪਟਣੀ ਮੈਂ ਮੈਂ ਕਿਸੇ ਨੂੰ ਨਹੀਂ ਰਿਕੁਐਸਟ ਕਰ ਰਿਹਾ ਵੀ ਮੇਰੇ ਨਾਲ ਕਿਸੇ ਫਾਈਨੈਂਸ਼ੀਅਲੀ ਤੌਰ ਤੇ, ਫਿਜ਼ੀਕਲੀ ਤੌਰ ਤੇ ਆ ਕੇ ਖੜੋ, ਲੇਕਿਨ ਜਿਹੜੀ ਮੋਰਲ ਸਪੋਰਟ ਹੈ ਉਹ ਘੱਟੋ ਘੱਟ ਨਾ ਗਿਰਨ ਦਿਓ। ਉਹ ਤੁਸੀਂ ਫੇਸਬੁੱਕ ਤੇ ਆਪਣੀ ਮੋਰਲ ਸਪੋਰਟ ਦਿਖਾਓ। ਮੇਰੀ ਕੋਈ ਗਲਤੀ ਹੋਏਗੀ ਤਾਂ ਮੈਂ ਕਦੀ ਵੀ ਕਿਸੇ ਨੂੰ ਰਿਕੁਐਸਟ ਨਹੀਂ ਕਰੂੰਗਾ ਮੇਰੇ ਨਾਲ ਖੜੋ, ਠੀਕ ਹੈ ਨਾ, ਨਿੱਜੀ ਤੌਰ ਦੇ ਉੱਤੇ ਵੀ, ਪਰਸਨਲ, ਮੈਂ ਸਮਾਜਿਕ ਤੌਰ ਤੇ ਵੀ। ਲੇਕਿਨ ਅੱਜ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਵੀ ਮੇਰੀ ਫੇਸਬੁੱਕ ਜਾ ਕੇ ਦੇਖੀ ਜਾਵੇ ਔਰ ਪ੍ਰਸ਼ਾਸਨ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਮੇਰੀ ਗਲਤੀ ਦੱਸੀ ਜਾਵੇ, ਮੇਰੇ ਸਾਹਮਣੇ ਉਹ ਬਿਆਨ ਤਾਂ ਦਿਓ, ਮੇਰੇ ਸਾਹਮਣੇ ਉਹ ਵੀਡੀਓ ਦਿਓ ਵੀ ਮੈਂ ਜਿਹੜੀ ਜਿਹਦੇ 'ਚ ਮੈਂ ਫਿਰਕਿਆਂ ਨੂੰ ਲੜਾਉਣ ਦੀ ਗੱਲ ਕਰ ਰਿਹਾ। ਮੈਂ ਤਾਂ ਤਿੰਨ ਦਿਨ ਤੋਂ ਚਾਰ ਦਿਨ ਤੋਂ ਮੈਂ ਮਸਲਾ ਚੱਕਿਆ ਗਨਮੈਨਾਂ ਦਾ, ਤੇ ਉਹਦੇ 'ਚ ਕਿਸੇ ਫਿਰਕੇ ਦੇ ਕਿਹੜੇ ਫਿਰਕੇ ਦੇ ਖਿਲਾਫ ਆ? ਮੈਂ ਹਿੰਦੂ ਬੰਦਿਆਂ ਦੇ ਖਿਲਾਫ ਹੀ ਚੱਲ ਰਿਹਾ। ਜੇ ਮੇਰੀ ਮੇਰੀ ਸੋਚ ਹੋਵੇ ਵੀ ਇੱਦਾਂ ਦੀ, ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਚੱਲਾਂ? ਸੋ ਮੇਰੀ ਹਮੇਸ਼ਾ ਤੋਂ ਸੋਚ ਰਹੀ ਹੈ ਇਨਸਾਨੀਅਤ ਨੂੰ ਪਹਿਲਾਂ ਰੱਖ ਕੇ ਸਮਾਜ ਨੂੰ ਫਿਲਟਰ ਕਰਨ ਦੀ, ਸਮਾਜ ਨੂੰ ਸਵੱਛ ਕਰੀਏ, ਸਮਾਜ ਦੇ ਵੱਲੋਂ ਚੱਲੀਏ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜੇ ਮੈਂ ਗਲਤੀ ਕੀਤੀ ਹੈ ਕੋਈ, ਉਹਦੀ ਸਜ਼ਾ ਮੈਂ ਭੁਗਤਣ ਨੂੰ ਤਿਆਰ ਹਾਂ, ਲੇਕਿਨ ਜਿਹੜੀ ਗਲਤੀ ਨਹੀਂ ਕੀਤੀ ਉਹਦੇ 'ਚ ਮੋਰਾਲ ਡਾਊਨ ਕਰਨ ਲਈ ਜਾਂ ਕਿਸੇ ਰਾਜਨੀਤਿਕ ਪ੍ਰੈਸ਼ਰ ਵਿੱਚ ਕੋਈ ਵੀ ਹੈ, ਮੈਂ ਕਿਸੇ ਨੂੰ ਐਲੀਗੇਟ ਨਹੀਂ ਕਰਦਾ, ਨਾ ਮੈਂ ਪੁਲਿਸ ਨੂੰ ਕਦੀ ਐਲੀਗੇਟ ਕੀਤਾ, ਨਾ ਮੈਂ ਕਰ ਕਰਦਾ ਹਮੇਸ਼ਾ, ਨਾ ਮੇਰੀ ਨੇਚਰ ਵਿੱਚ ਹੈ। ਲੇਕਿਨ ਜਿਹੜਾ ਅਪਰਾਧ ਮੈਂ ਨਹੀਂ ਕੀਤਾ, ਜਿਹੜੀ ਗਲਤੀ ਮੇਰੇ ਕੋਲ ਨਹੀਂ ਹੋਈ, ਉਹਦੀ ਸਜ਼ਾ ਨਾ ਦਿਓ, ਉਹਦੀ ਉਹਦਾ ਉਹਦਾ ਇਲਜ਼ਾਮ ਮੇਰੇ ਤੇ ਵੀ ਨਾ ਲਾਓ। ਸਜ਼ਾ ਤਾਂ ਚਲੋ ਕੋਰਟ ਡਿਸਾਈਡ ਕਰੇਗੀ ਮੈਂ ਕੀਤਾ ਕਿ ਨਹੀਂ ਕੀਤਾ, ਪਰ ਪ੍ਰਸ਼ਾਸਨ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਸ ਚੀਜ਼ ਨੂੰ ਨਾ ਮੇਰੇ ਸਿਰ ਮੜ੍ਹਿਆ ਜਾਵੇ ਜਿਹੜਾ ਕੰਮ ਮੈਂ ਕਰਦਾ ਹੀ ਨਹੀਂ, ਮੇਰੀ ਨੇਚਰ ਹੀ ਨਹੀਂ ਹੈ। ਮੈਂ ਤਾਂ ਉਹਨਾਂ ਨੂੰ ਗਾਲਾਂ ਕੱਢਦਾ ਜਦੋਂ ਹੇਟ ਸਪੀਚ ਦੀ ਪਹਿਲਾਂ ਸੀਪੀ ਸਾਹਿਬ ਨੇ ਕੱਢਿਆ ਦਿੱਤਾ ਸੀ, ਬਿਆਨ ਦਿੱਤਾ ਸੀ ਵੀ ਹੇਟ ਸਪੀਚ ਵਾਲੇ ਤੇ ਕਾਰਵਾਈ ਕਰਨੀ, ਅਸੀਂ welcome ਕੀਤਾ।
ਅਸੀਂ ਤਾਂ ਕਿਹਾ, ਪਰ ਇੱਕ ਹਿੰਦੂਆਂ ਦਾ ਹੀ ਹੇਟ ਸਪੀਚ ਦਾ ਪਰਚਾ ਦੇਣਾ, ਇਹ ਵੀ ਚੀਜ਼ ਖਲਦੀ ਹੈ। ਅਸੀਂ ਬਾਈ ਨੇਮ ਜਦੋਂ ਥਾਪਰ ਵਾਲਾ ਵੀ ਕੰਮ ਹੋਇਆ, ਉਦੋਂ ਬਾਈ ਨੇਮ ਅਸੀਂ ਬੰਦਿਆਂ ਦਿੱਤਾ ਵੀ ਇਹ ਦੇਖੋ ਹਿੰਦੂਆਂ ਨੂੰ ਟਾਰਗੇਟ ਕਰ ਰਹੇ ਆ, ਉਹ ਅੱਜ ਤੱਕ ਨਹੀਂ ਉਹਨਾਂ ਤੇ ਕਾਰਵਾਈ ਹੋਈ। ਜਿਹਦੇ 'ਚ ਅਸੀਂ ਮੁੱਦਈ ਹਾਂ, ਜਿਹਦੇ 'ਚ ਅਸੀਂ ਅਸੀਂ ਕਹਿੰਦੇ ਹਾਂ ਵੀ ਸਾਡੀ ਭਾਵਨਾਵਾਂ ਹੱਥ ਹੋਈਆਂ, ਉਹਦੇ 'ਚ ਤਾਂ ਕਾਰਵਾਈ ਨਹੀਂ ਹੋਈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ, ਮੈਂ ਸਿਰਫ ਮੋਰਲ ਸਪੋਰਟ ਕਹਿੰਦਾ, ਮੇਰੀ ਫੇਸਬੁੱਕ ਦੇਖੋ, ਜੇ ਮੇਰੀ ਕੋਈ ਗਲਤੀ ਹੈ ਮੈਨੂੰ ਭੇਜੋ, ਮੈਨੂੰ ਕੱਢੋ, ਮੈਂ ਮੰਨੂਗਾ। ਇਹੀ ਫੇਸਬੁੱਕ ਤੇ ਆ ਕੇ ਇਹੀ ਵੀਡੀਓ ਦੇ ਰਾਹੀਂ ਮੈਂ ਗਲਤੀ ਵੀ ਮੰਨੂਗਾ। ਮੈਂ ਉਹਨਾਂ ਇਨਸਾਨਾਂ ਚੋਂ ਨਹੀਂ ਜਿਹੜਾ ਮੈਂ ਭੱਜੂਗਾ, ਆਪਣੀ ਗਲਤੀ ਨਹੀਂ ਮੰਨੂਗਾ। ਲੇਕਿਨ ਇਹ ਜਿਹੜੀ ਚੀਜ਼, ਜਿਹੜਾ ਇਲਜ਼ਾਮ ਮੇਰੇ ਤੇ ਲੱਗਿਆ, ਉਹ ਬਿਲਕੁਲ ਫੇਕ ਹੈ। ਉਹ ਬਿਲਕੁਲ ਮਨ ਮਤਲਬ ਮੰਨਣਯੋਗ ਨਹੀਂ ਹੈਗਾ ਵੀ ਮੈਂ ਕਿਸੇ ਦੋ ਫਿਰਕਿਆਂ ਦੇ ਵਿੱਚ ਲੜਾਈ ਕਰਨਾ ਜਾਂ ਮੈਂ ਕਿਸੇ ਧਰਮ ਦੀ ਬੇਅਦਬੀ ਕਰ ਰਿਹਾ। ਸੋ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜੇ ਤੁਹਾਨੂੰ ਲੱਗਦਾ ਵੀ ਮੋਰਲ ਸਪੋਰਟ ਤੁਸੀਂ ਮੇਰੇ ਨਾਲ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਮੇਰੇ ਨਾਲ ਖੜੋ, ਅਦਰਵਾਈਜ਼ ਕੋਈ ਗੱਲ ਨਹੀਂ। ਪ੍ਰਸ਼ਾਸਨ ਨਾਲ ਕੋਈ ਗਿਲਾ ਨਹੀਂ ਹੈ ਸਾਡਾ। ਜੇ ਪ੍ਰਸ਼ਾਸਨ ਨੇ ਜੋ ਕੀਤਾ ਹੈ ਉਹ ਠੀਕ ਹੈ, ਉਹਨਾਂ ਦੀ ਡਿਊਟੀ ਹੈ। ਕੋਰਟਸ ਬੈਠੀਆਂ ਨੇ, ਅਸੀਂ ਕੋਰਟ ਦੇ ਥਰੂ ਮੂਵ ਕਰਕੇ ਆਪਣੀ ਗੱਲ ਦਾ ਪੱਖ ਰੱਖਾਂਗੇ, ਆਪਣੀ ਆਵਾਜ਼ ਰੱਖਾਂਗੇ। ਪਰ ਮੇਰਾ ਇਸ ਵੀਡੀਓ ਰਾਹੀਂ ਸਿਰਫ ਇੰਨਾ ਕੁ ਮਕਸਦ ਸੀ ਵੀ ਜਿਹੜੀ ਜਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਦਾਗ ਜਿਹਾ ਲੱਗਿਆ ਵੀ ਮੈਂ ਦੋ ਫਿਰਕਿਆਂ ਦੀ ਲੜਾਈ ਕਰਾਨਾ, ਮੈਂ ਕਦੀ ਅੱਜ ਤੱਕ ਕਿਸੇ ਫਿਰਕੇ ਨੂੰ ਭਿੜਾਉਣ ਦੀ, ਕਿਸੇ ਨੂੰ ਲੜਾਉਣ ਦੀ ਕੋਈ ਗੱਲ ਨਹੀਂ ਕੀਤੀ। ਹਾਂ, ਗਲਤ ਨੂੰ ਗਲਤ ਕਹਿੰਦੇ ਸੀ, ਕਹਿੰਦੇ ਰਹਿਣਾ ਤੇ ਕਹਿੰਦੇ ਰਵਾਂਗੇ, ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੈ। ਨਾ ਕਦੀ ਕਿਸੇ ਧਰਮ ਬਾਰੇ, ਨਾ ਕਿਸੇ ਪਾਰਟਿਕੂਲਰ ਬੰਦੇ ਬਾਰੇ। ਜਿਹੜਾ ਸਹੀ ਕੰਮ ਕਰ ਰਿਹਾ ਤੇ ਅਸੀਂ ਉਹਦਾ ਵਿਰੋਧ ਕਰ ਦਈਏ। ਹੁਣ ਮੈਂ ਵੈਸੇ ਗੱਲ ਕਰ ਦਿੰਦਾ, ਮਿੰਟੂ ਭਾਜੀ ਨੇ ਲੁਧਿਆਣੇ ਤੋਂ ਮਨ ਮਨੁੱਖਤਾ ਦੀ ਸੇਵਾ ਵਾਲੇ, ਜਿੰਨਾ ਵੱਡਾ ਮੈਂ ਫੈਨ ਆ, ਮੈਨੂੰ ਲੱਗਦਾ ਕੋਈ ਹੋਣਾ ਹੀ ਨਹੀਂ। ਮੈਂ ਰੋਜ਼ ਦੋ ਘੰਟੇ ਉਹਨਾਂ ਦੀ ਵੀਡੀਓ ਦੇਖ ਕੇ ਸੁਣਨਾ। ਉਹ ਵੀ ਸਿੱਖ ਫੈਮਿਲੀ ਤੋਂ ਨੇ, ਮੈਂ ਕੀ ਕਹਾਂ ਵੀ ਉਹ ਗਲਤ ਨੇ? ਜਿਹੜਾ ਬੰਦਾ ਸਮਾਜ ਲਈ ਚੰਗੀ ਸੇਧ ਦੇ ਰਿਹਾ, ਜਿਹੜਾ ਬੰਦਾ ਸਮਾਜ ਨੂੰ ਚੰਗਾ ਕੰਮ ਕਰਕੇ ਦਿਖਾ ਰਿਹਾ, ਉਹਦੇ ਤਾਂ ਚਰਨ ਵੀ ਧੋ ਧੋ ਕੇ ਪੀਣੇ ਆ। ਜਿਹੜਾ ਬੱਚਿਆਂ ਨੂੰ ਗੁੰਮਰਾਹ ਕਰ ਰਿਹਾ, ਬੱਚਿਆਂ ਨੂੰ ਗਲਤ ਰਸਤੇ ਜਾ ਰਿਹਾ, ਉਹ ਚਾਹੇ ਕਿਸੇ ਧਰਮ ਦਾ।